ਬਹੁਤ ਖੁਸ਼ੀ ਹੋਈ ਹੈ ਜੀ, ਮੇਰੇ ਬੱਚਿਆਂ ਨੇ, ਮੇਰੇ ਪਰਿਵਾਰ ਨੇ ਰਲ ਮਿਲ ਕੇ ਜੋ ਇਹ ਉਪਰਾਲਾ ਕੀਤਾ। ਅੱਜ ਦੂਜੀ ਵਾਰ ਖੂਨਦਾਨ ਕੈਂਪ ਲਗਾਇਆ। ਪਿਛਲੇ ਸਾਲ ਵੀ ਅਸੀਂ ਲਗਾਇਆ ਸੀਗਾ ਖੂਨਦਾਨ। ਅੱਜ ਥੋੜ੍ਹਾ ਗਰਮੀ ਕਰਕੇ, ਥੋੜ੍ਹੀ ਜਿਹੀ ਗਰਮੀ ਦਾ ਮੌਸਮ ਜ਼ਿਆਦਾ ਹੈ, ਥੋੜ੍ਹਾ ਜਿਹਾ ਗਰਮੀ ਕਰਕੇ ਦਿੱਕਤ ਆਈ ਆ। ਅਦਰਵਾਈਜ਼ ਬਾਕੀ ਬਹੁਤ ਮੇਰੇ ਸਰਪੰਚ ਸਾਹਿਬ ਦੇ ਦੋਨੋਂ ਬੇਟਿਆਂ ਨੇ ਬਲੱਡ ਦੇਣਾ, ਬਾਕੀ ਹੋਰ ਵੀ ਦੋਸਤ ਮਿੱਤਰ ਆਏ, ਮੇਰੇ ਬੜੀ ਖੁਸ਼ੀ ਹੋਈ, ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਆ ਇਹ ਪ੍ਰੋਗਰਾਮ ਕਰਕੇ।
ਸਮਾਜ ਦੇ ਵਿੱਚ ਹੋਰ ਸਮਾਜ ਸੇਵੀ ਸੰਸਥਾ ਲੋਕ ਨੇ, ਉਹਨਾਂ ਨੂੰ ਕੀ ਸੰਦੇਸ਼ ਤੁਹਾਡੇ ਵੱਲੋਂ ਜੀ?
ਇਹ ਸੰਦੇਸ਼ ਐਵੇਂ ਜੀ, ਦੇਖੋ ਇਹ ਨੌਜਵਾਨ ਪੀੜ੍ਹੀ ਹੈ, ਨੌਜਵਾਨਾਂ ਨੇ ਖੂਨਦਾਨ ਕੀਤਾ ਜ਼ਿਆਦਾ, ਨੌਜਵਾਨਾਂ ਵਾਸਤੇ ਸੇਧ ਹੈ ਇੱਕ। ਇੱਦਾਂ ਦੇ ਕੰਮ ਕਰਨੇ ਚਾਹੀਦੇ ਨੇ। ਅਸੀਂ ਹੋਰ ਪਾਰਟੀਆਂ ਨਾਲੋਂ, ਹੋਟਲਾਂ 'ਚ ਜਾਣ ਨਾਲੋਂ ਇਹ ਦੇਖੋ ਸਮਾਜ ਵਾਸਤੇ ਇਹ ਇੱਕ ਇੱਕ ਯੂਨਿਟ ਨਾਲ ਤਿੰਨ ਲੋਕਾਂ ਦੀ ਜਾਨ ਬਚਦੀ ਆ, ਜੋ ਕਿ ਅੱਜ ਮੈਨੂੰ ਲੱਗਦਾ 100 ਦੇ ਕਰੀਬ ਇੱਥੇ ਯੂਨਿਟ ਮਿਲਣਗੇ। ਜ਼ਿਆਦਾਤਰ
ਸਰ, ਮਨ ਦੇ ਵਿੱਚ ਕਿੱਦਾਂ ਆਈ ਵੀ ਖੂਨਦਾਨ ਦੇ ਕੇ ਕਰਕੇ ਇੱਦਾਂ ਕਰਾਇਆ ਜਾਵੇ?
ਮੈਂ ਸੋਚਿਆ ਵੀ ਕੋਈ ਦੇਖੋ ਹਰ ਪਾਰਟੀ ਦਾ ਹਰ ਕੋਈ ਕਰਦਾ ਵੀ ਇੱਕ ਨਵਾਂ ਨਵੇਕਲਾ ਕੰਮ ਕਰਕੇ ਦੇਖਿਆ ਜਾਵੇ, ਕੋਈ ਨਵੀਂ ਸੋਚ ਲੈ ਕੇ ਚੱਲੇ ਹਾਂ। ਇਸ ਨੂੰ ਮੈਂ ਇਹ ਲੋਕਾਂ ਨੂੰ ਹੋਰ ਵੀ ਅਪੀਲ ਕਰਦਾ ਕਿ ਇੱਦਾਂ ਦੇ ਕੰਮ ਸਾਰਿਆਂ ਨੂੰ ਕਰਨੇ ਚਾਹੀਦੇ।
ਜਿਹੜੇ ਖੂਨਦਾਨੀਆਂ ਨੇ ਤੇ ਖੂਨਦਾਨ ਕੀਤਾ, ਉਹਨਾਂ ਵਾਸਤੇ ਤੁਸੀਂ ਵਿਸ਼ੇਸ਼ ਮੈਸੇਜ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਰਿਣੀ ਹਾਂ ਉਹਨਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਇਸ ਪ੍ਰੋਗਰਾਮ 'ਚ ਆ ਕੇ ਬਲੱਡ ਦਾਨ ਕੀਤਾ ਅਤੇ ਉਹਨਾਂ ਨੂੰ ਅਸੀਂ ਮਾਨ ਸਨਮਾਨ ਵੀ ਕਰਾਂਗੇ ਜੋ ਵੀ ਹੈ।
ਬਾਕੀ ਜਿਵੇਂ ਅੱਜ ਦੀ ਲੋੜ ਹੈ ਪਾਣੀ ਔਰ ਰੁੱਖ ਬਚਾਉਣ ਦੀ, ਉਸ ਉਪਰਾਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਅਸੀਂ ਲਗਭਗ 200 ਤੋਂ ਵੱਧ ਰੁੱਖ ਵੀ ਵੰਡੇ ਆ ਜੀ ਅੱਜ, ਜੋ ਪਾਣੀ ਬਚਾਉਣ ਵਾਸਤੇ। ਦੇਖੋ ਹੋਰ ਵੀ ਉਪਰਾਲੇ ਕਰਦੇ ਹਾਂ। ਪਹਿਲਾਂ ਵੀ ਅਸੀਂ ਸਾਡੇ ਅਸੀਂ 200 ਤੋਂ ਵੱਧ ਰੁੱਖ ਪਹਿਲਾਂ ਵੀ ਲਗਾਏ ਆ। ਪਿਛਲੇ ਸਾਲ ਵੀ ਜਨਮ ਦਿਨ 'ਤੇ ਰੁੱਖ ਲਗਾਏ ਸੀ ਅਸੀਂ, ਇਸ ਸਾਲ ਵੀ ਰੁੱਖ ਲਗਾਏ।
ਤੁਸੀਂ ਰਾਈਸ ਮਿਲਰ ਇੰਡਸਟਰੀ ਨਾਲ ਜੁੜੇ ਹੋ, ਸ਼ੈਲਰ ਮਾਲਕ ਆੜ੍ਹਤੀ ਦੇ ਨਾਲ ਜੁੜੇ ਹੋ, ਪ੍ਰਧਾਨ ਹੋ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਔਰ ਆੜ੍ਹਤੀਆਂ?
ਮੈਂ ਗੱਤਾ ਮਿੱਲ ਐਸੋਸੀਏਸ਼ਨ ਪੰਜਾਬ ਦਾ ਪ੍ਰਧਾਨ ਹਾਂ ਜੀ। ਅਸੀਂ ਵਾਤਾਵਰਨ 'ਚ ਵੈਸੇ ਵੀ ਜਿਹੜਾ ਪਰਾਲੀ ਨੂੰ ਯੂਜ਼ ਕਰਕੇ ਬਹੁਤ ਸਹਿਯੋਗ ਕਰਦੇ ਹਾਂ ਸਰਕਾਰ ਦਾ ਕਿ ਬਾਕੀ ਤਾਂ ਦੇਖੋ ਜੋ ਬਿਜਲੀ ਪਲਾਂਟ ਨੇ, ਉਹ ਬਿਜਲੀ ਨੂੰ ਸਾੜ ਕੇ ਬਿਜਲੀ ਤਿਆਰ ਕਰਦੇ ਨੇ, ਪਰਾਲੀ ਨੂੰ ਸਾੜ ਕੇ। ਅਸੀਂ ਪਰਾਲੀ ਨੂੰ ਪਸਾਈ ਕਰਕੇ ਗੱਤਾ ਤਿਆਰ ਕਰਦੇ ਹਾਂ ਇਹਦਾ। ਅਸੀਂ ਬਹੁਤ ਸਹਿਯੋਗ ਕਰਦੇ ਹਾਂ ਇਹਦਾ ਵਾਤਾਵਰਨ 'ਚ।
Thank you sir.
ਇਹ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਵੱਡੇ ਵੀਰ, ਇੱਕ ਬਹੁਤ ਹੀ ਸਮਾਜ ਸੇਵੀ, ਅੱਛੀ ਸੋਚ ਵਾਲੇ ਮਾਲਕ ਸ਼੍ਰੀ ਤਰਸੇਮ ਲਾਲ ਮਿੱਤਲ ਜੀ ਮੈਨ ਪਿੰਡ ਤੋਂ, ਤੇ ਇਹਨਾਂ ਦਾ ਜਿਹੜਾ ਜਨਮ ਦਿਨ ਹੈ, ਅੱਜ ਦੂਸਰਾ ਜਨਮ ਦਿਨ ਜਿਹੜਾ ਇਹਨਾਂ ਨੇ ਖੂਨਦਾਨ ਕੈਂਪ ਲਗਾ ਕੇ ਮਨਾਇਆ। ਔਰ ਮੈਂ ਕਹਿੰਦਾ ਅੱਛੀ ਸੋਚ ਆ, ਨਾਲ ਇਹਨਾਂ ਨੇ ਰੁੱਖ ਲਗਾਓ ਪਾਣੀ ਬਚਾਓ ਦਾ ਜਿਹੜਾ ਮੈਸੇਜ ਆ ਸਮਾਜ ਦੇ ਵਿੱਚ, ਜੋ ਬਹੁਤ ਜ਼ਰੂਰੀ ਆ ਸਾਡੇ ਪੰਜਾਬ ਦੇ ਲਈ, ਉਹ ਮੈਸੇਜ ਵੀ ਨਾਲ ਨਾਲ ਜਿਹੜਾ ਲੋਕਾਂ ਨੂੰ ਦਿੱਤਾ, ਨਾਲ ਨਾਲ ਰੁੱਖ ਵੰਡ ਰਹੇ ਨੇ। ਤੇ ਰਕਤਦਾਨ ਮਹਾ ਕਲਿਆਣ, ਕਿਉਂਕਿ ਮੈਂ ਵੀ ਆਪਣੇ ਵੱਲੋਂ ਵੀ ਇੱਕ ਬੇਨਤੀ ਕਰੂੰਗਾ, ਮੇਰੇ ਵੱਡੇ ਵੀਰ ਜੀ ਸਮਾਜ ਸੇਵੀ ਤਰਸੇਮ ਲਾਲ ਮਿੱਤਲ ਜੀ ਵੱਲੋਂ ਬੇਨਤੀ ਕਰੂੰਗਾ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹ ਜਿਹੜਾ ਖੂਨ ਨਾਲੀਆਂ ਦੇ ਵਿੱਚ ਜਾਂਦਾ ਹੈ, ਮੈਂ ਕਹਿੰਦਾ ਵੀ ਜੇ ਨਾਲੀਆਂ ਦੇ ਵਿੱਚ ਜਾਵੇ ਤਾਂ ਜ਼ਿਆਦਾ ਵਧੀਆ। ਇਹੀ ਮੈਂ ਵੀਰ ਜੀ ਵੱਲੋਂ ਤੇ ਮੇਰੇ ਵੱਲੋਂ ਮੈਸੇਜ ਕਰੂੰਗਾ ਆਪਣੀ ਪੰਚਾਇਤ ਵੱਲੋਂ ਕਿ ਰਕਤਦਾਨ ਮਹਾ ਕਲਿਆਣ, ਕਿਸੇ ਦੀ ਜੇ ਜਾਨ ਬਚ ਸਕਦੀ ਆ ਤਾਂ ਬਹੁਤ ਜ਼ਰੂਰੀ ਹੈ। ਮੈਂ ਵੀ ਆਪਣੇ ਪਰਿਵਾਰ ਵੱਲੋਂ ਮੇਰੇ ਦੋਨੇ ਬੇਟਿਆਂ ਨੂੰ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਇਆ ਔਰ ਅੱਗੇ ਵੀ ਅਸੀਂ ਵੀਰ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਚੰਗੇ ਕੰਮ ਕਰਨਗੇ, ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ। ਮੈਂ ਦੁਬਾਰਾ ਆਪਣੀ ਸਮੁੱਚੀ ਗ੍ਰਾਮ ਪੰਚਾਇਤ ਤੇ ਆਪਣੀ ਸੰਸਥਾ ਵੱਲੋਂ ਵੀਰ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਸਮਾਜ ਦੀ ਸੇਵਾ ਕਰਦੇ ਰਹਿਣ। ਹਮੇਸ਼ਾ ਅਸੀਂ ਉਹਨਾਂ ਦੀ ਪਿੱਠ ਦੇ ਪਿੱਛੇ ਖੜ੍ਹੇ ਹਾਂ।
ਆ ਜਾ ਮਨਿੰਦਰ।
ਸਰਪੰਚ ਸਾਹਿਬ, ਦੋ ਸ਼ਬਦ ਬੋਲ ਦਿਓ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਇਸ ਟਾਈਮ ਸਰਪੰਚ ਮਿੱਤਲ ਸਾਹਿਬ ਦੇ ਜਨਮ ਦਿਨ ਤੇ?
ਹਾਂਜੀ, ਅੱਜ ਮੈਂ ਮਿੱਤਲ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਖੁਸ਼ੀ ਹੋਈ, ਜਿਹੜਾ ਇਹਨਾਂ ਨੇ ਇੱਕ ਇੱਕ ਸਾਨੂੰ ਸਾਰਿਆਂ ਨੂੰ ਪੌਦਾ ਦਿੱਤਾ, ਇਹਦੇ ਕਰਕੇ ਪ੍ਰਦੂਸ਼ਣ ਤੋਂ ਬਚਾਓ ਹੋਊਗਾ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਹਰ ਇੱਕ ਬੰਦਾ ਆਪਦੇ ਜਨਮ ਦਿਨ ਦੇ ਉੱਤੇ ਇਸ ਤਰ੍ਹਾਂ ਹੀ ਖੂਨਦਾਨ ਕੈਂਪ ਵੀ ਲਵਾਵੇ, ਹਰ ਇੱਕ ਨੂੰ ਇੱਕ ਇੱਕ ਪੌਦਾ ਵੀ ਦਿੱਤਾ ਜਾਵੇ।
ਤੁਹਾਡੇ ਵੱਲੋਂ ਜਿਹੜੇ ਤੁਹਾਡੇ ਨਾਲ ਯੂਥ ਕਲੱਬ ਦੇ ਮੈਂਬਰ ਆਏ ਨੇ, ਇਹਨਾਂ ਨੂੰ ਤੁਸੀਂ ਬੂਟਾ ਦਿੱਤਾ, ਇਸ ਤੋਂ ਇਲਾਵਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਖੂਨਦਾਨ ਕੈਂਪ ਜਨਮ ਦਿਨ ਤੇ ਲਾਇਆ, ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਸਰ?
ਹਾਂਜੀ, ਇਸ ਤਰ੍ਹਾਂ ਹੀ ਉਪਰਾਲੇ ਸਾਰੇ ਬੱਚਿਆਂ ਨੂੰ ਇਹੀ ਆ ਵੀ ਨਸ਼ਿਆਂ ਤੋਂ ਦੂਰ ਰਹੋ। ਹਰੇਕ ਬੰਦਾ ਆਪਦਾ ਖੂਨ ਦੇ ਕੇ ਤੇ ਇੱਕ ਬੰਦਾ ਤੇ ਇੱਕ ਖੂਨ ਤੇ ਤਿੰਨ ਜਾਨਾਂ ਬਚਾਉਂਦਾ। ਮੈਂ ਹਰ ਇੱਕ ਬੱਚੇ ਨੂੰ ਇਹੀ ਕਹੂੰਗੀ, ਵੱਧ ਤੋਂ ਵੱਧ ਵਧੀਆ ਖਾਣਾ ਖਾਓ, ਵੱਧ ਤੋਂ ਵੱਧ ਆਪਦਾ ਖੂਨ ਸਾਫ਼ ਰੱਖੋ।
ਠੀਕ ਹੈ ਜੀ।